ਇਸ ਵੇਲੇ ਦੀ ਵੱਡੀ ਖਬਰ jalandhar ਸ਼ਹਿਰ ਤੋਂ ਸਾਹਮਣੇ ਆ ਰਹੀ ਆ, ਜਿੱਥੇ ਆਪ ਸਰਕਾਰ ਦੇ ਇੱਕ ਹੋਰ ਵਿਧਾਇਕ ਕੁਲਵੰਤ ਸਿੰਘ ਹੋਰੀ ਮੋਹਾਲੀ ਤੋਂ ਚੱਲ ਕੇ jalandhar ਈਡੀ ਦਫ਼ਤਰ ਪਹੁੰਚੇ ਨੇ, ਜਿੱਥੇ ਉਹਨਾਂ ਨੂੰ ਦੇਖ ਲੋਕੀ ਹੈਰਾਨ ਹੋ ਗਏ। ਇਸ ਗੱਲ ਦਾ ਪਤਾ ਲੱਗਦੇ ਹੀ haqeeqat tv punjabi ਦੇ ਪੱਤਰਕਾਰ ਰਾਜੂ ਗੁਪਤਾ ਵੀ ਕੈਮਰੇ ਲੈ ਕੇ ਮੌਕੇ ਤੇ ਪਹੁੰਚ ਗਏ। ਅੱਗੇ ਸੁਣੋ ਪੱਤਰਕਾਰ ਰਾਜੂ ਦੇ ਜ਼ੁਬਾਨੀ।
ਮੋਹਾਲੀ ਤੋਂ ਆਪ ਦੇ ਐਮਐਲਏ ਕੁਲਵੰਤ ਸਿੰਘ ਹੋਰਾਂ ਨੂੰ ਈਡੀ ਨੇ ਇੱਕ ਵਾਰ ਫਿਰ ਤੋਂ ਪੁੱਛਤਾਛ ਦੇ ਲਈ jalandhar ਈਡੀ ਦਫ਼ਤਰ ਦੇ ਵਿੱਚ ਬੁਲਾਇਆ ਹੈਗਾ ਹੈ। ਪਹਿਲਾਂ ਵੀ ਕੁਲਵੰਤ ਸਿੰਘ ਹੋਰਾਂ ਨੂੰ ਜਿਹੜਾ ਹੈ ਉਹ ਈਡੀ ਵੱਲੋਂ ਸੰਮਣ ਭੇਜਿਆ ਗਿਆ ਸੀਗਾ ਤੇ ਇਹਨਾਂ ਨੂੰ ਜਿਹੜਾ ਹੈਗਾ ਹੈ ਉਹ ਪੇਸ਼ ਕੀਤਾ ਗਿਆ, ਤੇ ਹੁਣ ਦੁਬਾਰਾ ਇੱਕ ਵਾਰ ਫਿਰ ਤੋਂ ਕੁਲਵੰਤ ਸਿੰਘ ਜੋ ਕਿ ਮੋਹਾਲੀ ਤੋਂ ਆਪ ਦੇ ਐਮਐਲਏ ਨੇ, ਉਹਨਾਂ ਨੂੰ ਈਡੀ ਨੇ jalandhar ਦੇ ਵਿੱਚ ਬੁਲਾਇਆ ਹੈਗਾ ਵਾ। ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਿਕ ਕੁਲਵੰਤ ਸਿੰਘ ਹੁਰੀ ਈਡੀ ਦਫ਼ਤਰ ਦੇ ਵਿੱਚ ਜਿਹੜਾ ਇਹ ਪਹੁੰਚ ਗਏ ਨੇ। ਪਹੁੰਚ ਕੇ ਉਹਨਾਂ ਦੇ ਨਾਲ ਜਿਹੜੀ ਹੈਗੀ ਆ ਪੁੱਛਤਾਛ ਕੀਤੀ ਜਾ ਰਹੀ ਹੈ। ਹਾਲਾਂਕਿ ਇਹ ਪੁੱਛਤਾਛ ਜਿਹੜੀ ਹੈ ਉਹ ਵੀ ਪੁਰਾਣੇ ਹੀ ਕੇਸ ਨੂੰ ਲੈ ਕੇ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਜੋ ਮਿਲੀ ਜਾਣਕਾਰੀ ਹੈਗੀ ਹੈ, ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਿਕ ਇਹ ਜਿਹੜੀ ਅੱਜ ਦੀ ਜਿਹੜੀ ਪੁੱਛਤਾਛ ਈਡੀ ਵੱਲੋਂ ਕੁਲਵੰਤ ਸਿੰਘ ਹੋਰਾਂ ਦੇ ਨਾਲ ਕੀਤੀ ਜਾ ਰਹੀ ਹੈ, ਉਹ ਲਿਕਰ ਪਾਲਿਸੀ ਤਹਿਤ ਜਿਹੜਾ ਹੈ ਉਹ ਪੁੱਛਤਾਛ ਕੀਤੀ ਜਾ ਰਹੀ ਹੈ। ਪਹਿਲਾਂ ਵੀ ਕੁਲਵੰਤ ਸਿੰਘ ਹੋਰਾਂ ਤੋਂ ਜਿਹੜੀ ਹੈਗੀ ਆ ਉਹ ਲਿਕਰ ਪਾਲਿਸੀ ਤਹਿਤ ਜਿਹੜਾ ਹੈ ਪੁੱਛਤਾਛ ਕੀਤੀ ਜਾ ਚੁੱਕੀ ਹੈ। ਲਗਾਤਾਰ ਆਪ ਦੇ ਕਈ ਜਿਹੜੇ ਐਮਐਲਏ ਅਤੇ ਵੱਡੇ ਸਿਆਸੀ ਲੀਡਰ ਜਿਹੜੇ ਨੇ ਉਹ ਲਗਾਤਾਰ ਈਡੀ ਦੇ ਹੱਥ ਦੇ ਉੱਤੇ ਜਿਹੜੇ ਆ ਉਹ ਚੜ੍ਹੇ ਆ। ਲਗਾਤਾਰ ਉਹਨਾਂ ਨੂੰ ਕਿਸੇ ਨਾ ਕਿਸੇ ਕੇਸ ਦੇ ਵਿੱਚ ਬੁਲਾ ਕੇ ਸਿੱਧੀ ਗ੍ਰਿਫਤਾਰੀ ਜਿਹੜੀ ਹੈ ਉਹ ਪਾਈ ਜਾ ਰਹੀ ਹੈ। ਹਾਲਾਂਕਿ ਪਿੱਛੇ ਹੀ ਬੀਤੇ ਕੁਝ ਦਿਨ ਪਹਿਲਾਂ ਜਿਹੜਾ ਹੈ ਉਹ ਇੱਕ ਐਮਐਲਏ ਨੂੰ ਈਡੀ ਵੱਲੋਂ ਸੰਮਣ ਦੇ ਕੇ ਜਦੋਂ ਬੁਲਾਇਆ ਗਿਆ ਤਾਂ ਉਸ ਤੋਂ ਬਾਅਦ ਹੀ ਲਗਾਤਾਰ ਜਿਹੜੀ ਹੈ ਉਹ ਗ੍ਰਿਫਤਾਰੀ, ਪੁੱਛਤਾਛ ਤੋਂ ਬਾਅਦ ਜਿਹੜੀ ਹੈ ਉਹ ਗ੍ਰਿਫਤਾਰੀ ਪਾ ਦਿੱਤੀ ਗਈ ਸੀਗੀ। ਤਾਂ ਹੁਣ ਕੁਲਵੰਤ ਸਿੰਘ ਹੋਰਾਂ ਨੂੰ ਵੀ ਜਿਹੜਾ ਹੈ ਉਹ ਈਡੀ ਨੇ ਬੁਲਾਇਆ ਹੈਗਾ ਆਪਣੇ ਦਫ਼ਤਰ ਦੇ ਵਿੱਚ ਪੁੱਛਤਾਛ ਕਰਨ ਦੇ ਲਈ। ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਕ ਜੋ ਜਾਣਕਾਰੀ ਮਿਲੀ ਉਸ ਦੇ ਵਿੱਚ ਇਹੀ ਦੱਸਿਆ ਜਾ ਰਿਹਾ ਹੈ ਕਿ ਲਿਕਰ ਪਾਲਿਸੀ ਤਹਿਤ ਜਿਹੜਾ ਹੈ ਉਹ ਇਹਨਾਂ ਨੂੰ ਬੁਲਾਇਆ ਗਿਆ, ਇਹਨਾਂ ਦੇ ਨਾਲ ਜਿਹੜੀ ਹੈਗੀ ਉਹ ਗੱਲਬਾਤ ਕੀਤੀ ਜਾਵੇਗੀ, ਪੁੱਛਤਾਛ ਜਿਹੜੀ ਹੈ ਉਹ ਕੀਤੀ ਜਾਵੇਗੀ। ਦੱਸ ਦੇਣਾ ਚਾਹੁੰਦਾ ਹਾਂ ਕਿ ਕੁਲਵੰਤ ਸਿੰਘ ਹੋਰਾਂ ਦੇ ਘਰ ਦੇ ਵਿੱਚ ਪਹਿਲਾਂ ਜਿਹੜੀ ਹੈ ਉਹ ਲਿਕਰ ਪਾਲਿਸੀ ਤਹਿਤ ਮਾਮਲੇ ਕਈ ਜਿਹੜੇ ਹੈਗੇ ਨੂੰ ਲੈ ਕੇ ਘਰ ਦੇ ਵਿੱਚ ਰੇਡ ਹੋਈ ਸੀਗੀ। ਰੇਡ ਦੇ ਵਿੱਚ ਹਾਲਾਂਕਿ ਕਈ ਚੀਜ਼ਾਂ ਨਿਕਲ ਕੇ ਸਾਹਮਣੇ ਆਈ ਸੀ, ਉਸ ਵਕਤ ਗ੍ਰਿਫਤਾਰੀ ਤਾਂ ਨਹੀਂ ਪਾਈ ਗਈ ਸੀਗੀ, ਪਰ ਇੱਕ ਵਾਰ ਦੁਬਾਰਾ ਜਿਹੜਾ ਹੈਗਾ ਕੁਲਵੰਤ ਸਿੰਘ ਜੋ ਕਿ ਆਪ ਦੇ ਐਮਐਲਏ ਨੇ, ਉਹਨਾਂ ਨੂੰ ਦੁਬਾਰਾ ਤੋਂ ਜਿਹੜਾ ਹੈਗਾ ਈਡੀ ਨੇ ਬੁਲਾਇਆ ਹੋਇਆ ਹੈ। ਸੰਮਣ ਬੀਤੇ ਕਈ ਦਿਨਾਂ ਤੋਂ ਜਿਹੜਾ ਇਹਨਾਂ ਨੂੰ ਲਗਾਤਾਰ ਜਾਂਦੇ ਹੋਏ ਨਜ਼ਰ ਆ ਰਹੇ ਸੀਗੇ, ਜਿਸ ਤੋਂ ਬਾਅਦ ਹੁਣ ਕੁਲਵੰਤ ਸਿੰਘ ਹੁਰੀ ਆਪ ਜਿਹੜਾ ਹੈ ਉਹ jalandhar ਦੇ ਈਡੀ ਦਫ਼ਤਰ ਦੇ ਵਿੱਚ ਪਹੁੰਚੇ ਹੋਏ ਨੇ। ਬੈਕ ਦੀ ਤੁਸੀਂ ਤਸਵੀਰ ਜ਼ਰੂਰ ਦੇਖੋ, ਜੋ ਕਿ ਲਗਾਤਾਰ, ਕਿਉਂਕਿ ਪਿਛਲੇ ਕਈ ਮਹੀਨਿਆਂ ਤੋਂ ਲਗਾਤਾਰ ਆਪ ਦੇ ਕਈ ਜਿਹੜੇ ਨੇ ਉਹ ਵੱਡੇ ਨੇਤਾ ਈਡੀ ਵੱਲੋਂ ਗ੍ਰਿਫਤਾਰ ਕੀਤੇ ਜਾ ਰਹੇ ਨੇ। ਮਨੀਸ਼ ਸਿਸੋਦੀਆ ਹੋ ਗਏ, ਜਿਨ੍ਹਾਂ ਨੂੰ ਲਿਕਰ ਪਾਲਿਸੀ ਤਹਿਤ ਜਿਹੜਾ ਹੈਗਾ ਉਹ ਗ੍ਰਿਫਤਾਰ ਕੀਤਾ ਗਿਆ। ਉਸ ਤੋਂ ਬਾਅਦ ਲਗਾਤਾਰ ਹੋਰ ਵੱਡੇ ਚਿਹਰੇ ਜਿਹੜੇ ਨੇ ਜਿਨ੍ਹਾਂ ਨੂੰ ਈਡੀ ਵੱਲੋਂ ਸੰਮਣ ਭੇਜੇ ਗਏ ਨੇ। ਹਾਲਾਂਕਿ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਵੀ ਜਿਹੜਾ ਹੈ ਉਹ ਇਸ ਮਾਮਲੇ ਦੇ ਵਿੱਚ ਘੜੀਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲਗਾਤਾਰ ਈਡੀ ਵੱਲੋਂ ਕਈ ਸੰਮਣ ਭੇਜਣ ਜਾ ਰਹੇ, ਪਰ ਅਰਵਿੰਦ ਕੇਜਰੀਵਾਲ ਲਗਾਤਾਰ ਕਈ ਮਾਮਲਿਆਂ ਨੂੰ ਜਿਹੜਾ ਹੈਗਾ ਹੈ, ਕਈ ਗੱਲਾਂ ਨੂੰ ਜਿਹੜਾ ਹੈ ਲੁਕੋ ਕੇ ਈਡੀ ਦੇ ਸੰਮਣਾਂ ਤੋਂ ਬਚਦੇ ਹੋਏ ਨਜ਼ਰ ਆ ਰਹੇ ਨੇ। ਪਰ ਜੋ ਤਸਵੀਰਾਂ ਇਸ ਵਕਤ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਆਪ ਦੇ ਉੱਤੇ ਲਗਾਤਾਰ ਈਡੀ ਦਾ ਸ਼ਿਕੰਜਾ ਜਿਹੜਾ ਹੈ ਉਹ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਪਹਿਲਾਂ ਵੀ ਜਿਹੜਾ ਹੈਗਾ ਹੈ ਉਹ ਉਹ ਸਵਾਲਾਂ ਦੇ ਘੇਰੇ ਦੇ ਵਿੱਚ ਕੁਲਵੰਤ ਸਿੰਘ ਹੋਰੀ ਈਡੀ ਦੇ ਕੋਲ ਆ ਚੁੱਕੇ ਨੇ। ਹੁਣ ਦੁਬਾਰਾ ਤੋਂ ਉਹਨਾਂ ਨੂੰ ਸੰਮਣ ਭੇਜਿਆ ਗਿਆ, ਜਿਸ ਤੋਂ ਬਾਅਦ ਉਹਨਾਂ ਨੂੰ ਦੁਬਾਰਾ ਤੋਂ ਜਿਹੜਾ ਹੈ ਉਹ ਬੁਲਾਇਆ ਗਿਆ ਹੈਗਾ ਹੈ ਤੇ ਇਸ ਜਗ੍ਹਾ ਦੇ ਉੱਤੇ ਜਿਹੜਾ ਹੈ ਉਹ ਲਗਾਤਾਰ ਪੁੱਛਤਾਛ ਕੀਤੀ ਜਾ ਰਹੀ ਹੈ। ਦੱਸ ਦੇਣਾ ਚਾਹੁੰਦਾ ਕਿ ਜੋ ਮਿਲੀ ਜਾਣਕਾਰੀ ਹੈਗੀ ਹੈ ਉਸ ਮੁਤਾਬਿਕ ਕੁਲਵੰਤ ਸਿੰਘ ਹੋਰਾਂ ਨੂੰ ਉਹਨਾਂ ਦੇ ਫਾਰਮ ਹਾਊਸ ਤੋਂ ਜਿਹੜਾ ਹੈਗਾ ਹੈ ਉਹ ਈਡੀ ਵੱਲੋਂ ਚੁੱਕ ਕੇ ਜਿਹੜਾ ਹੈ ਉਹ ਇਸ ਜਗ੍ਹਾ ਦੇ ਉੱਤੇ ਲਿਆਂਦਾ ਗਿਆ ਹੈਗਾ ਹੈ। ਲਿਆ ਕੇ ਹੁਣ ਪੁੱਛਤਾਛ ਕੀਤੀ ਜਾ ਰਹੀ ਹੈ। ਹਾਲਾਂਕਿ ਕਿਸੇ ਵੀ ਤਰੀਕੇ ਦੀ ਕੋਈ ਵੀ ਫੁਟੇਜ ਨਿਕਲ ਕੇ ਸਾਹਮਣੇ ਨਹੀਂ ਆਈ ਹੈ, ਪਰ ਜੋ ਸੂਤਰਾਂ ਤੋਂ ਮਿਲੀ ਜਾਣਕਾਰੀ ਹੈ ਉਸ ਮੁਤਾਬਿਕ ਕੁਲਵੰਤ ਸਿੰਘ ਹੋਰਾਂ ਨੂੰ ਈਡੀ ਦੇ ਇਸ jalandhar ਦਫ਼ਤਰ ਦੇ ਵਿੱਚ ਲਿਆ ਕੇ ਪੁੱਛਤਾਛ ਕੀਤੀ ਜਾ ਰਹੀ ਹੈ। ਸ਼ਰਾਬ ਘੁਟਾਲੇ ਦੇ ਵਿੱਚ ਪਹਿਲਾਂ ਵੀ ਪੁੱਛਤਾਛ ਕੀਤੀ ਜਾ ਰਹੀ ਸੀ ਤੇ ਹੁਣ ਵੀ ਉਸੇ ਹੀ ਘੁਟਾਲੇ ਦੇ ਤਹਿਤ ਜਿਹੜਾ ਹੈ ਉਹਨਾਂ ਨੂੰ ਈਡੀ ਨੇ ਸੰਮਣ ਦੇ ਕੇ ਜਿਹੜਾ ਹੈ ਉਹ ਚੱਕ ਕੇ ਲਿਆ ਕੇ jalandhar ਈਡੀ ਦਫ਼ਤਰ ਦੇ ਵਿੱਚ ਪੁੱਛਤਾਛ ਕੀਤੀ ਜਾ ਰਹੀ ਹੈ। ਪੂਰੀ ਮਿਲੀ ਜਾਣਕਾਰੀ, ਜੋ ਸੂਤਰਾਂ ਤੋਂ ਜਾਣਕਾਰੀ ਮਿਲੀ ਹੈ ਉਸ ਮੁਤਾਬਿਕ ਕੁਲਵੰਤ ਸਿੰਘ ਹੋਰਾਂ ਨੂੰ ਈਡੀ ਦੇ ਇਸ ਦਫ਼ਤਰ ਦੇ ਵਿੱਚ ਬੁਲਾਇਆ ਹੋਇਆ ਹੈ। ਪੁੱਛਤਾਛ ਲਗਾਤਾਰ ਜਾਰੀ ਹੈ। ਜੋ ਅਗਲੀ ਅਪਡੇਟ ਹੈ ਉਹ ਵੀ ਤੁਹਾਨੂੰ ਨਾਲ ਦੀ ਨਾਲ ਸਾਂਝੀ ਕਰਦੇ ਰਵਾਂਗੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, jalandhar.
ਦੱਸ ਦਈਏ ਕਿ ਅਕਤੂਬਰ ਮਹੀਨੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਈਡੀ ਵੱਲੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਹੋਰਾਂ ਦੇ ਘਰ ਅਤੇ ਦਫ਼ਤਰ ਵਿਖੇ ਛਾਪਾ ਮਾਰਿਆ ਗਿਆ ਸੀ। ਦੱਸ ਦਈਏ ਕਿ ਕੁਲਵੰਤ ਸਿੰਘ ਹੋਰੀ ਆਮ ਆਦਮੀ ਪਾਰਟੀ ਦੇ ਮੋਹਾਲੀ ਤੋਂ ਵਿਧਾਇਕ ਹਨ। ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਕ ਦੱਸਿਆ ਜਾ ਰਿਹਾ ਕਿ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ ਇੱਕ ਵਾਰ ਫਿਰ jalandhar ਈਡੀ ਦਫ਼ਤਰ 'ਚ ਕੁਲਵੰਤ ਸਿੰਘ ਹੋਰੀ ਪੇਸ਼ ਹੋਏ ਨੇ। ਸੂਤਰਾਂ ਦੇ ਹਵਾਲੇ ਤੋਂ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਅੱਜ ਈਡੀ ਵੱਲੋਂ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਜਾ ਸਕਦਾ, ਬਾਕੀ ਆਉਣ ਵਾਲਾ ਸਮਾਂ ਹੀ ਦੱਸੇਗਾ। Haqeeqat TV Punjabi ਲਈ jalandhar ਤੋਂ ਰਾਜੂ ਗੁਪਤਾ ਦੀ ਰਿਪੋਰਟ।